ਤੋਂ ਆਪਣੇ ਪੰਜਾਬੀ ਭਰਾ ਤੋਂ ਲਿਆ ਕਰੋ। ਮੈਂ ਦੇਖਿਆ ਉੱਥੇ ਜ਼ਿਆਦਾ ਰਸ਼ ਹੁੰਦਾ, ਬਾਈ ਤੋਂ ਘੱਟ ਹੁੰਦਾ, ਪਰ ਇਹਦਾ ਫਰੂਟ ਘੈਂਟ ਹੁੰਦਾ। ਇੱਥੋਂ ਲਿਆ ਕਰੋ, ਮੇਰੇ ਜਿੰਨੇ ਦੇ ਦੇ ਇਹਨੂੰ ਚਾਹੁਣ ਵਾਲੇ ਸਾਰੇ। ਉਹ ਅੰਕਲ ਹੈ, ਪਛਾਣ ਲਓ ਉਹਦੀ ਸ਼ਕਲ, ਇੱਥੋਂ ਲਿਆ ਕਰੋ। ਕਿੱਦਾਂ ਨਾਲੇ ਆੜੂ ਵੀ ਲੈ ਲੈ, ਮੈਂ ਕਿਹਾ ਹੁਣ ਆਮ ਵੀ ਲੀਚੀ ਵੀ ਲੈ ਲਈ, ਸੇਬ ਵੀ ਲੈ ਲਿਆ। ਆੜੂ ਮੈਨੂੰ ਵਧੀਆ ਲੱਗੇ, ਇਹ ਲੋਕੀ ਸੁੱਕੇ ਖਾਂਦੇ ਆ ਲੀਵਰ ਸਾਫ਼ ਕਰਨ ਲਈ। ਮੈਂ ਕਿਹਾ ਵਧੀਆ ਭਾਈ ਨੂੰ, ਮੈਂ ਕਿਹਾ ਹੁਣ ਅੰਬ ਵੀ ਵਧੀਆ ਜਿਹਾ ਪਾ ਦੇ ਚੁਣ ਕੇ। ਧੰਨ ਨਾਲ ਵਿਚਾਰਾ ਜੀਂਦਾ ਰਹੇ। ਏਟੀਐਮ ਵੀ ਨਹੀਂ, ਇਹਦੇ ਵਿੱਚ ਹੁੰਦੇ ਨਹੀਂ ਹੈਗੇ ਪੈਸੇ। ਮੈਂ ਜੇ ਦੇਖੋ ਸ਼ਾਇਦ ਨਿਕਲਿਆ ਬਹੁਤ ਘੱਟ ਆ ਇਹ, ਨਹੀਂ ਤਾਂ ਹੁੰਦੇ ਨਹੀਂ ਇੱਥੇ, ਮੈਨੂੰ ਇੰਨਾ ਪਤਾ। ਜੇ ਸਾਡੇ ਮਾਨੇ ਵੀ ਆ, ਜੇ ਪੰਜਾਹ ਹਜ਼ਾਰ ਵੀ ਤੁਸੀਂ ਲੈਣਾ, ਕਿਉਂਕਿ ਜੇ ਲੱਖ ਲੈਣਾ ਆ, ਦਸ ਦਸ ਹਜ਼ਾਰ ਕਢਾਉਣਾ ਪੈਂਦਾ ਬਾਹਰ। ਜਿਹੜੇ ਵਿਚਾਰੇ ਧੁੱਪੇ ਖੜੇ ਹੁੰਦੇ, ਉਹ ਕਹਿੰਦੇ ਆਜੋ ਆਜੋ ਆਜੋ। ਮੈਂ ਤਾਂ ਨਾ ਦੇਖ ਲੈਂਦਾ ਹੁੰਦਾ, ਜੇ ਕਿਸੇ ਕੋਈ ਲੱਖ ਕਢਾ ਪੰਜਾਹ ਹਜ਼ਾਰ ਲੈ ਰਿਹਾ ਆ, ਮੈਂ ਉਹਦੇ ਮੁੜ ਜਾਂਦਾ ਹੁੰਦਾ। ਮੈਨੂੰ ਪਤਾ ਕਿ ਦਸ ਦਸ ਨਿਕਲਣਾ ਆ, ਚੱਲ ਆ ਗਿਆ। ਹਾਲ ਤੱਕ ਠੀਕ ਰਹੂਗਾ ਇਹਦਾ। ਸਵੇਰੇ ਧੁੱਪ ਆ ਗਈ ਆ। ਆ ਜਾ ਪੱਠੇ ਵਢਾ ਦੋ ਮੇਰੇ ਨਾਲ ਥੋੜੇ ਜਿਹੇ। ਇਹ ਸਾਲੀ ਸਵੇਰੇ ਧੁੱਪ ਆ ਗਈ ਬਾਬੇ, ਇਹ ਕੀ ਚੱਕਰ ਹੋ ਗਿਆ? ਸਾਡਾ ਸਾਲਾ ਜਿਹੜਾ ਵੈਦਰ ਉਹ ਵੀ ਝੂਠਾ ਹੀ ਆ। ਕੁੜੀ ਹਵਾ ਇੱਥੇ ਮੀਂਹ ਦਿਖਾਉਣ ਲੱਗਾ ਹੁੰਦਾ ਪਿਆ ਹੋਈ ਹੁੰਦੀ, ਇੱਧਰ ਧੁੱਪ ਆ। ਜੇ ਉਹਦੇ 'ਚ ਧੁੱਪ ਆ ਤੇ ਇੱਧਰ ਮੀਂਹ ਪੈਣ ਲੱਗਾ ਹੁੰਦਾ। ਹੋਰ ਸੁਣਾਓ, ਠੀਕ ਠਾਕ ਆ? ਜਾ ਕੇ ਭੁੱਖੇ ਭਾਣੇ ਆਏ, ਜਾ ਕੇ ਮੈਂ ਚਾਹ ਚੁ ਪੀਨੇ, ਧੁੱਪ ਆ ਗਈ। ਮੈਂ ਪਹਿਲਾਂ ਵੱਢ ਲਿਆਵਾਂ, ਮੁੜ ਕੇ ਪਤਾ ਨਹੀਂ ਹੁੰਦਾ ਹੈਗਾ। ਪਪੂਲਰ ਦੇਖੋ, ਪਪੂਲਰ ਹੋ ਗਏ ਆਪਣੇ ਆ ਸਾਰੇ, ਆਪਾਂ ਲਾਏ ਆ ਐਨ, ਉਹ ਵੀ ਪਰੇ ਵੀ, ਉਹ ਵੇਚਣੇ ਆ ਉਹਦੇ ਸਾਹਮਣੇ ਸਾਰੇ। ਤੇ ਪਪੂਲਰਾਂ 'ਚ ਵੀ ਪਪੂਲਰ ਤੁਸੀਂ ਵੀ ਲਾ ਲਿਆ ਕਰੋ, ਫਾਇਦਾ ਹੀ ਹੁੰਦਾ ਇਹਦਾ ਬਾਬੇ। ਚਲੋ ਕਰਦੇ ਆ ਫਿਰ, ਮਾੜੇ ਵੱਢ ਲਈਏ ਪੱਠੇ। ਲੋ ਗਾਇਸ, ਪੱਠੇ ਲਿਆ ਕੇ ਆ ਕੇ ਕੰਮ ਨਿਬੇੜ ਕੇ ਲਿਆ ਸ਼ਾਵਰ ਤੇ ਖਾਧਾ ਇੱਕ ਪਰੌਂਠਾ। ਤੇ ਹੁਣ ਮੈਂ ਜਾਣਾ ਹੈਗਾ Jalandhar ਨੂੰ, ਤੇ ਨਾਲੇ ਲੈਣੀ ਮਾਮੇ ਦੀ ਦਵਾਈ, ਨਾਲੇ ਅਮਰੀਕਾ ਤੋਂ ਆਪਣੀ ਕੋਈ ਫੈਮਿਲੀ ਆਈ ਉਹਨਾਂ ਨੂੰ ਮਿਲਣਾ, ਤੇ ਹੋਰ ਕੀ ਆ, ਹੋਰ ਦੋ ਤਿੰਨ ਦਿਨ ਕੰਮ ਆ। ਆ ਚੱਲਦੇ ਆਪਾਂ Jalandhar, ਘੁਮਾਉਂਦੇ ਆ ਤੁਹਾਨੂੰ।
ਸੋਫੇ ਤੇ ਬੈਠੇ ਉਹਨਾਂ ਨੇ ਮੈਨੂੰ ਡਰਾਤਾ।
ਹੂੰ ਹੂੰ
ਉਹ ਸਵੇਰੇ ਵੀ ਸੋਫੇ ਤੇ ਬੈਠੇ ਸੀ ਮਨੀ, ਇੱਕ ਸੋਫੇ ਤੇ ਉਤਰੇ, ਇੱਕ ਚੜੇ।
ਹੂੰ ਬਲੂੰਗੜੇ ਉਹ ਮਜ਼ੇ ਲੈਂਦੇ, ਨਜ਼ਾਰੇ ਲੈਂਦੇ ਅਗਲੇ।
ਆਹਾ।
ਮੈਨੂੰ ਡਰਾਤਾ।
ਦੇਖ ਨਹੀਂ ਮੇਰੀ ਫੋਟੋ ਤਾਂ ਖਿੱਚੀ, ਮੇਰੇ ਪਤਾ ਹੀ ਮੜਾ। ਚੱਲੀ ਜਾਂਦਾ ਕੰਮ, ਆ ਜਾਣਾ ਹੁਣ, ਕੋਈ ਨਹੀਂ, ਚੱਲੀ ਜਾਂਦਾ ਇੱਕ ਕੰਮ।
ਆਈ ਨਹੀਂ।
ਇੱਥੇ ਫਰੰਟ ਆ ਜਾਣਾ ਮੂਹਰੇ। ਏਦਾਂ ਸੁੱਖਿਆ ਚੱਲ ਵੀਰੇ, ਆ ਜਾ, ਜਾ ਆ। ਮਾਮੇ ਨੂੰ ਲਿਆ ਦਈਏ ਬਾਬੇ ਉਹ ਦਵਾਈ ਆ। ਟੈਂਕੀ ਦਾ ਬਹੁਤ ਫਾਇਦਾ, ਉਹ ਟੈਂਕੀ ਜਿਹੜੀਆਂ ਛੋਟੀਆਂ ਨਾ ਗਰਮ ਹੋ ਜਾਂਦੀਆਂ ਗਰਮੀ 'ਚ। ਆਇਆ ਮੋਟੀ ਲੈ ਰਿਹਾ, ਇਕੱਲੀ ਦਸ ਹਜ਼ਾਰ ਦੀ ਟੈਂਕੀ ਆ, ਇਹ ਨਹੀਂ ਪਾਣੀ ਗਰਮ ਹੁੰਦਾ ਜਮੇ। ਆਪਣੇ ਭਰਾ ਨੇ ਜਾਣਾ ਸੀ ਤੇ ਦਰਵਾਜ਼ਾ ਵੀ ਖੋਲਤਾ, ਅਸੀਂ ਜਾਣਾ ਹੁੰਦਾ ਤਾਂ ਕਹਿ ਦਿੰਦੇ ਤੂੰ ਕੱਢ ਲਾ ਆਪ ਹੀ ਬਾਹਰ, ਖੋਲ ਲਾ ਦਰਵਾਜ਼ਾ।
ਉਹ ਕਰ ਦੇਵਾਂ ਉਹਨਾਂ ਨੂੰ ਅੰਦਰ ਗੋਹਾ ਚੱਕ ਦੇਵਾਂ, ਕਰ ਲੂੰਗੇ।
ਨਹੀਂ ਨਹੀਂ, ਤੂੰ ਮੈਂ ਅੰਦਰ ਕਰ ਦੂੰਗਾ ਉਹਨਾਂ ਨੂੰ, ਹਜੇ ਨਹੀਂ, ਠੰਡਾ ਹੀ ਖਾਣ ਦੇ ਪੱਠੇ ਨੂੰ।
ਕੀ ਕਰਾਂ ਸਕੂਟਰੀ ਨੂੰ?
ਸਕੂਟਰੀ ਉੱਧਰ ਕਰ ਦੇ, ਮੋੜ ਕੇ ਗੱਡੀ ਕੱਢੀ।
ਕਾਹਤੇ ਆਵਾਂਗੇ? ਇੱਥੇ ਵੀ ਅੱਜ ਛਬੀਲ ਲੱਗੇ ਲੱਗਣਾ। ਚਲ ਮਿਲਦੇ ਹੁਣ ਸਿੱਧਾ ਬਾਈ। ਗੱਡੀ ਆ ਗਏ ਹਸਪਤਾਲ ਲੈ ਕੇ ਦਵਾਈ। ਹੋਰ ਕੀ ਹਾਲ ਆ? ਚੱਲੀਏ, ਆ ਗਏ ਹਸਪਤਾਲ। ਬੜਾ ਰੱਛ ਸੀਗਾ ਅੱਜ। ਤੇ ਆਈ ਡਾਕਟਰ ਰਮਨ ਚਾਵਲਾ ਕੇਅਰ ਬੈਸਟ। ਜਲਦੀ ਆਇਆ ਫੇਰ ਵੀ ਸੋਲ੍ਹਵਾਂ ਨੰਬਰ ਲੱਗਾ ਹੈ ਜੇ, ਸਵੇਰੇ ਆ ਕੇ ਬਹਿ ਜਾਂਦੇ ਲੋਕੀ ਹਨਾ, ਸਵੇਰੇ ਰੱਚ ਪਿਆ। ਘੰਟਾ ਹੋ ਗਿਆ ਜੇ ਆਇਆ ਨੂੰ, ਹਜੇ ਪੰਜਵਾਂ ਨੰਬਰ ਚੱਲਦਾ। ਮੈਂ ਜਦੋਂ ਇੱਥੇ ਰਹਿੰਦਾ ਮੈਂ ਪੈਟੀ 'ਚ ਖਾਂਦਾ ਹੁੰਦਾ ਇਹਨਾਂ ਦੀ ਬ੍ਰੈਡ ਜੇ, ਬਰਾਊਨ ਬ੍ਰੈਡ ਦੀ ਬਣਾ ਕੇ ਦਿੰਦੇ। ਬਹੁਤ ਲੱਗਦਾ ਸੈਂਡਵਿਚ ਤੁਹਾਡਾ ਇਹ, ਪਤਾ ਨਹੀਂ ਕੀ ਪਾ ਕੇ ਬਣਾਉਂਦੇ ਤੁਸੀਂ। ਇਹ ਗਾਜਰ ਗਾਜਰ ਜੀ ਵਿੱਚ ਮੈਂ ਤੁਹਾਨੂੰ ਦਿਖਾਲਦਾ ਜਦੋਂ ਆਇਆ, ਉਹ ਵੀ ਪਾਉਂਦੇ ਆ। ਇੱਕ ਇਹ ਸਵਾਦ ਮੈਨੂੰ ਲੱਗਾ, ਇੱਕ ਮੇਰੀ ਮਾਮੀ ਕੈਨੇਡਾ ਵਾਲੀ ਬਣਾਉਂਦੀ ਹੁੰਦੀ ਸੀ, ਉਹ ਵੀ ਸਿਰਾ ਹੀ ਕਰਾਉਂਦੀ ਐ ਉਹਦਾ ਮੈਂ ਤਿੰਨ ਚਾਰ ਚਾਰ ਖਾ ਜਾਂਦਾ ਸੀ। ਉਹ ਵੀ ਪਤਾ ਨਹੀਂ ਕਿੱਦਾਂ ਬਣਾਉਂਦੀ, ਬਹੁਤ ਵਿੱਚ ਪਾ ਕੇ ਚੀਜ਼ਾਂ ਘੈਂਟ ਆ। ਕਈਆਂ ਦੇ ਹੁੰਦਾ ਹੱਥ ਦਾ ਕਿ ਵਧੀਆ ਚੀਜ਼ ਬਣਾਉਂਦੇ ਆ। ਪੀਲੀ ਗਾਜਰ ਹੈ। ਇਹ ਲੈ ਬੜੀ ਘੈਂਟ ਲੈ। ਗਿਆਰਾਂ ਵੱਜ ਗਏ, ਹਜੇ ਤੱਕ ਵੀ ਵਾਰੀ ਨਹੀਂ ਆਈ ਹੈਗੀ। ਮੈਂ ਹਜੇ ਤੱਕ ਆਪਣੇ ਸਟੈਪ ਪੂਰੇ ਕਰੀ ਜਾਂਦਾ, ਬਹੁਤ ਟਾਈਮ ਲੱਗਦਾ ਪਿਆ ਇੱਥੇ। ਬਹਿ ਜਾ, ਮੈਂ ਗੱਡੀ ਲੈ ਕੇ ਆਇਆ। ਹੁਣ ਵਿਹਲੇ ਹੋਏ ਆ, ਦੇਖ ਲਾ। ਹੋਰ ਅੰਕਲ ਬਾਬੇ ਸਾਢੇ ਬਾਰਾਂ ਹੋ ਗਏ, ਨੌ ਵਜੇ ਦੇ ਆਏ ਸੀਗੇ। ਹੁਣ ਉਧਰ ਤਾਂ ਜਾ ਨਹੀਂ ਹੋਣਾ ਹੈਗਾ। ਹੁਣ ਮੈਨੂੰ ਪਹਿਲਾਂ ਹੀ ਪਤਾ ਸੀ, ਮੈਂ ਕਿਹਾ ਜਾ ਨਹੀਂ ਹੋਣਾ। ਚੱਕੀ ਗੱਡੀ ਵੀ ਐ ਤਪੀ ਹੋਣੀ ਆ। ਓ ਮਾਈ ਗੋਡ, ਹੁਣ ਤਾਂ ਜਾ ਕੇ ਦੁਪਹਿਰ ਤੁਹਾਨੂੰ ਪਤਾ ਆਪਣਾ ਹੁੰਦਾ ਸੌਣ ਦਾ ਟਾਈਮ। ਹੁਣ ਤਾਂ ਚਾਰ ਵਜੇ ਉੱਠਾਂਗੇ, ਸਾਢੇ ਚਾਰ। ਓ ਮਾਈ ਗੋਡ, ਗੱਡੀ ਦਾ ਸਾਲਾ ਕਹਿੰਦੀ ਮੈਨੂੰ ਹੱਥ ਨਾ ਲਾ। ਚਾਰ ਤੇ ਛੱਡਤਾ ਸੀ, ਮੈਂ ਕਿਹਾ ਮੈਂ ਠੰਡੀ ਹੋ ਜਾਵੇ ਫੇਰ ਵਿੱਚ ਬਹਿਣਾ। ਬਹੁਤ ਜ਼ਿਆਦਾ ਗਰਮੀ ਹੈ। ਚਲੋ ਹੁਣ ਮਹੀਨਾ ਇੱਕ ਆਰਾਮ ਆ, ਮਹੀਨੇ ਦੀ ਦਵਾਈ ਲੈ ਲਈ ਆ। ਪਰ ਇਹ ਦੇਖ ਲਓ ਹੁਣ ਸਦਾ ਖਾਣੀ ਪੈਣੀ ਹਮੇਸ਼ਾ, ਘੱਟ ਕਰ ਦੂਗੇ ਕਹਿੰਦੇ ਦਵਾਈ। ਕੰਮਕਾਰ ਕੋਈ ਨਹੀਂ, ਉਹ ਕਹਿੰਦੇ ਜਿੱਦਾਂ ਮਰਜ਼ੀ ਜਿੰਨਾ ਕੁ ਸਰੀਰ ਸਹਿੰਦਾ ਆ ਜਾਂ ਕਿਤੇ ਘੁੰਮਣ ਆਇਆ, ਜੋ ਮਰਜ਼ੀ ਕਹਿੰਦੇ ਖਾਵੇ ਪੀਵੇ, ਕੋਈ ਪਰਹੇਜ਼ ਨਹੀਂ ਹੈਗਾ। ਜਿੱਦਾਂ ਮਰਜ਼ੀ ਘੁੰਮੇ ਫਿਰੇ, ਕੋਈ ਚੱਕਰ ਨਹੀਂ ਹੈਗਾ। ਜਿੱਦਾਂ ਅੱਗੇ ਅਸੀਂ ਨਾਲ ਚੱਲ ਜੀਦਾ, ਡਰਦੇ ਭੇਜੀਦਾ ਨਹੀਂ ਹੈ ਨਾ। ਸੋਸਾਂ ਵੀ ਜਾਣਾ ਮੱਥਾ ਟੇਕਣ, ਨਾਲ ਭੇਜ ਦਈਦਾ ਕਿਸੇ ਨੂੰ। ਤੇ ਉਹ ਕਹਿੰਦਾ ਕੋਈ ਨਹੀਂ ਤੁਰੇ ਫਿਰੇ, ਜਦੋਂ ਇਹਨੂੰ ਲੱਗਾ ਕਿ ਮੈਨੂੰ ਸਾਹ ਚੜ੍ਹਦਾ ਉਦੋਂ ਰੁਕ ਲਿਆ, ਬਹਿ ਲਿਆ ਨਾ, ਫੇਰ ਤੁਰ ਲਿਆ ਕਰੇ। ਯਾਨੀ ਕਿ ਕੋਈ ਚੱਕਰ, ਦਵਾਈ ਕਹਿੰਦਾ ਲੌਂਗ ਟਾਈਮ ਚੱਲਣੀ ਹੈ, ਇਹ ਬੰਦ ਨਹੀਂ ਹੋਣੀ ਹੈਗੀ। ਇੱਕ ਅੱਧੀ ਗੋਲੀ ਹੋ ਜਾਊਗੀ ਜਿੱਦਾਂ ਚਾਰਾਂ ਗੋਲੀਆਂ ਤੋਂ, ਪਰ ਬੰਦ ਨਹੀਂ ਹੋਣੀ ਹੈਗੀ। ਹੋ ਗਈ ਠੰਡੀ? ਨਾ ਹਜੇ ਨਹੀਂ। ਗਰਮੀ ਬੜੀ ਰਸਤੇ ਮੈਂ ਪੀਏ ਗੋਂਦ ਕਤੀਰਾ ਪਾ ਕੇ। ਬੱਤਾ ਪੀਣਾ ਗਾਇਸ, ਬੱਤਾ। ਗਰਮੀ ਬੜੀ ਹੈ, ਨਿੰਬੂ ਪਾਣੀ ਪੀ ਲਿਆ ਕਰੋ ਗਰਮੀ ਗੁਰਮੀ ਚ ਬਾਬੇ। ਬਹੁਤ ਜ਼ਿਆਦਾ ਹੌਟ ਡੇ ਅੱਜ ਤਾਂ। ਲੈ ਲਓ, ਲੈ ਲਈ ਆ ਦਵਾਈ, ਮਹੀਨੇ ਦੀ ਲੈ ਲਈ, ਹੁਣ ਮਹੀਨੇ ਬਾਅਦ ਆਉਣਾ।
ਆਜੋ ਪੀ ਲਓ ਬੱਤਾ, ਗੋਲੀ ਵਾਲਾ ਬੱਤਾ। ਹੁਣ ਬਹੁਤ ਘਟ ਗਿਆ ਇਹ, ਟਾਵੇਂ ਟਾਵੇਂ ਰਹਿ ਗਏ। ਦਿਖਾਵਾਂ, ਦੇਖਿਓ, ਦੇਖੀ ਆ ਸਵਾਦ ਆਉਂਦਾ। ਐ ਐ ਜਾਂਦਾ ਕਿ ਨਹੀਂ? ਐ ਥੱਲੇ ਆ, ਦੇਖ ਲੈ। ਉਹ ਉਤਰ ਗਿਆ, ਉਹ ਸਫੈਦ ਉਹ ਉਤਰ ਗਿਆ ਉਹ। ਹਸਪੀਟਲੋਂ ਆ ਕੇ ਘੜੀ ਕੀਤੀ ਰੈਸਟ। ਤੇ ਅੱਜ ਨਕਲਾਂ ਵੀ ਸਾਡੇ ਪਿੰਡ ਗਰਮੀ ਕਰਕੇ ਮੈਂ ਗਿਆ ਹੀ ਨਹੀਂ ਦੇਖਣ ਯਾਰ। ਬਾਬਾ ਜੀ ਨੂੰ ਕਿਹਾ ਸੀ ਸੌਰੀ ਮਾਫ ਕਰ, ਉਹਨੇ ਕਿਹਾ ਸੀ ਆ ਜੀ। ਨੀ ਮੈਂ ਛਮ ਛਮ ਨਾਚੂ, ਉਹ ਚੱਲਦਾ ਆ ਪਿਆ। ਡੇ ਟੂ ਘਰੇ ਕੰਮ ਕੀਤਾ, ਤੁਹਾਨੂੰ ਪਤਾ ਸਵੇਰੇ ਹਸਪਤਾਲ ਦੁੱਧ ਪਾਉਣ ਆਇਆ ਹੁਣ। Thank you. Gift gift ਦਿੱਤਾ ਨਿੱਕਾ ਜਿਹਾ।
ਨਾਰੀਅਲ ਪੀਣਾ?
ਹਾਂ, ਸਵਾਦ ਆ, ਖੱਟਾ ਮਿੱਠਾ ਜਿਹਾ ਆ।
ਇਹ ਆਪਣੇ ਲੋਕਲ ਆ।
ਹਾਂ, ਕਿੱਥੇ ਦੇ?
ਹੁਸ਼ਿਆਰਪੁਰ ਦੇ। ਕਾਸ਼ੇ
ਢਿੱਡ ਘਟਾਓ ਤੁਸੀਂ ਮਾੜਾ ਜਿਹਾ।
ਕਾਸ਼ੇ ਅਧਿਕਾਰੀ ਵੀ ਲੱਗੇ ਹੋਏ।
ਆ ਗੜਵੀ ਜੀ ਵਧੀਆ ਨੀ ਲੱਗਦੀ ਮੋਹਨ ਨੂੰ, ਉਹਨੇ ਛੱਤੀ ਰੋਗ ਲੱਗਦੇ ਭੈਣ। ਜੋਗਨੇ ਕਹਿੰਦੀ ਆਈਸਕ੍ਰੀਮ ਲੈਣੀ, ਉਹਲੇ ਆਈਸਕ੍ਰੀਮ ਲੈਣੀ ਆ। ਕਰਦੇ ਆ ਗੱਲ, ਗਰਮੀ ਇੰਨੀ ਆ ਕੋਈ ਗੱਲ ਵੀ ਨਹੀਂ ਆ ਰਹੀ, ਇੰਨੀ ਜ਼ਿਆਦਾ ਗਰਮੀ ਆ। ਆਹ ਵੇ ਜੀਂਦਾ ਬਸਤਾ ਰਵੇ, ਰੱਬ ਇਹਦੀ ਲੰਬੀ ਉਮਰ ਕਰੇ, ਜਿਹੜਾ ਨਾਰੀਅਲ ਬੜਾ ਆਂਦਾ। ਮਾੜੀ ਜਿਹੀ ਗਰਮੀ ਤੋਂ ਰਾਹਤ ਮਿਲਦੀ ਆ। ਬੜੇ ਸੋਹਣੇ ਜਿਹੇ ਆਏ ਆ ਸੇਬ, ਲਿਆਣੇ ਵਾਲੇ ਆ ਇਹ। ਹੂੰ ਕਿੱਡੇ ਜੇ ਇਹਨਾਂ ਤੇ ਪਾਲਸ਼ ਪੂਲਸ਼ ਵੀ ਨਹੀਂ ਹੋਣੀ। ਦੂਜੇ ਤੇ ਨਾ ਸੇਬ ਜਿਹੜਾ ਤੁਸੀਂ ਦੁਕਾਨਾਂ ਤੋਂ ਲਓਗੇ, ਕਰਦ ਦਾ ਪਿਛਲਾ ਪਾਸਾ ਨਹੀਂ ਹੁੰਦਾ, ਉਹਨਾਂ ਰਗੜ ਕੇ ਦੇਖਿਓ ਧੋ ਕੇ ਬਾਅਦ ਚ ਵੀ ਪਤਾ ਨਹੀਂ ਕੀ ਕਾਲਾ ਜਿਹਾ ਲੈਂਦਾ, ਸਾਲੀ ਜੈਲੀ ਜਿਹੀ, ਪਤਾ ਨਹੀਂ ਕੀ ਲਾਉਂਦੇ ਆ ਸੇਬਾਂ ਤੇ। Thank you. ਭਾਜੀ ਕਹਿੰਦਾ ਐਨ ਖੁਸ਼ ਰਹਿਣਾ ਤੂੰ, ਕਹਿੰਦਾ ਕੀ ਗੱਲ ਆ? ਮੈਂ ਕਿਹਾ ਮੈਂ ਨਹੀਂ ਐਵੇਂ ਲੋਕਾਂ ਵਾਂਗੂ ਸੜੇ ਭੁੱਜੇ ਰਹੋ, ਮੈਂ ਇੱਧਰ ਹੀ ਸਟੇਸ਼ਨ 'ਚ ਲੰਘ ਰਿਹਾ, ਕਿਸੇ ਤੇ ਯਕੀਨ ਕਰਨਾ ਵੀ ਮੈਨੂੰ ਉਹ ਹੋ ਰਿਹਾ ਜੇ ਕੋਈ ਸੱਚ ਬੋਲਣਾ, ਪਰ ਇਹ ਵੀ ਜ਼ਿੰਦਗੀ ਦਾ ਕੱਲ੍ਹ ਦਾ ਨਹੀਂ ਪਤਾ ਹੁੰਦਾ। ਨਜ਼ਾਰੇ ਲਓ, ਖੁਸ਼ ਰਹੋ, ਚਿੱਲ ਮਾਰੋ, ਜੋ ਹੋਣਾ ਉਹੀ ਹੋਣਾ, ਪਰਮਾਤਮਾ ਵਧੀਆ ਕਰੂ ਤੁਹਾਡੇ ਲਈ। ਤੋ ਤਾਂ ਮੈਂ ਕਿਹਾ, ਕਹਿੰਦਾ ਬੜਾ ਖੁਸ਼ ਰਹਿਣਾ ਤੂੰ। ਮੈਂ ਕਿਹਾ ਮੈਂ ਇੱਦਾਂ ਇੰਜੋਏ ਕਰਦਾ ਜ਼ਿੰਦਗੀ ਡੇਲੀ, ਖਾ ਪੀ ਕੇ ਕਦੀ ਕੰਜੂਸੀ ਨਹੀਂ ਕੀਤੀ, ਔਖਾ ਹੋ ਜਾਵਾਂ ਭਾਵੇਂ, ਜੋ ਜੀ ਕਰਦਾ ਕਰੀਦਾ ਆ।